ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ।
ਅੱਜ ਉਧਰੋਂ ਸ਼ੁਰੂ ਕਰੀਏ।
ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਪਸ਼ੂ, ਸਾਰੇ ਸੂਏ ਸਵਾਏ ਆ ਤੇ ਕੁਝ ਤੋਕੜਾਂ ਗੱਭਣਾਂ ਵਿੱਚ ਤੇ ਕੁਝ ਸੱਜਰਾਂ। ਤੇ ਆਪਾਂ ਪਹੁੰਚੇ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ,
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ। ਬੜੇ ਫੋਨ ਆਏ ਤੁਹਾਡੀ ਪਿਛਲੀ ਵੀਡੀਓ ਦੇ।
ਮੈਂ ਤਾਂ ਵੀਰ ਜੀ ਗਾਈਆਂ ਵਾਲਿਆਂ ਨੇ ਵੀਰ ਹੋਣਾਂ ਨੇ ਅਖੀਰ ਹੀ ਕਰਤੀ ਕਿਤੇ ਫੋਨ ਕਰ ਕਰ।
ਅੱਛਾ ਅੱਛਾ।
ਗਾਈਆਂ ਕਿਉਂ ਵੀ ਚੰਗੀਆਂ ਸੀ ਤੇ ਦੁੱਧ ਬੜਾ ਸੀ ਗਾਈਆਂ ਥੱਲੇ, ਤੇ ਹਰ ਕੋਈ ਵੀਰ ਭਾਅ ਬੜਾ ਸਸਤਾ ਸੀ।
ਹਾਂਜੀ।
ਮੰਨ ਲਓ ਹਰ ਕੋਈ ਵੀ ਪੱਖੇ ਬੰਦ ਕਰਦੇ, ਪੱਖਿਆਂ ਦੀ ਕਰਕੇ ਆਵਾਜ਼ ਘੱਟ ਜਾਂਦੀ ਨੇ।
ਦੋਵਾਂ ਤਿੰਨਾਂ ਵੀਰਾਂ ਦੇ ਫੋਨ ਆਏ, ਦੋਵਾਂ ਤਿੰਨਾਂ ਵੀਰਾਂ ਦੇ ਫੋਨ ਆਏ, ਕਹਿੰਦੇ ਭਾਜੀ ਪਸ਼ੂ ਵੇਚ ਕੇ ਵੀਡੀਓ ਪਾਉਂਦੇ ਜੇ।
ਅੱਛਾ ਅੱਛਾ, ਨਹੀਂ ਫਿਰ ਵੀਰ ਜੀ ਜਦੋਂ ਭਾਅ ਚੰਗਾ ਹੋਵੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਮੰਨ ਲਓ ਹਰ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈ।
ਮਾਂ ਨਹੀਂ ਨਹੀਂ, ਵੇਚਣ ਵਾਲੇ ਹੁੰਦੇ, ਪਰ ਮਾਂ ਭਾਅ ਜਾਇਜ਼ ਹੁੰਦਾ ਨਾ। ਆਹ ਇਹ ਤਾਂ ਗੱਲ ਹੈਗੀ, ਭਾਅ ਵੇਖਦਾ। ਹਾਂਜੀ ਹਾਂਜੀ। ਤੇ ਵੀ
ਭਾਅ ਚੰਗੇ, ਹਰ ਕੋਈ ਵੀਰ ਕਹਿੰਦਾ ਇਹੋ ਹੀ ਭਾਜੀ ਇਹ ਨਹੀਂ, ਮੰਨ ਲਓ ਵੀ 24-25 ਕਿਲੋ ਵਾਲੀ ਗਾਂ ਲੱਭਣ ਜਾਂਦੇ ਆ ਤੇ ਲੱਖੋਂ ਬਾਹਰ ਹੀ ਮਿਲਦੀ ਹੈ। ਕਹਿੰਦਾ ਤੁਸੀਂ ਕਿਹੜੇ ਹਿਸਾਬ ਨਾਲ ਲਿਆਂਦੀਆਂ ਤੇ ਕਿਹੜੇ ਹਿਸਾਬ ਨਾਲ ਪਾਤੀਆਂ।
ਹਾਂਜੀ ਹਾਂਜੀ,
ਮੈਂ ਕਿਹਾ ਚਲੋ ਮਹਾਰਾਜ ਗੁਰੂ ਰਾਮਦਾਸ ਦੇਣ ਵਾਲਾ, ਤੇ ਫਿਰ ਤੁਰ ਕੇ ਮਾਲ ਲਈਦਾ, ਘਰਾਂ ਚੋਂ ਲਈਦਾ ਤੇ ਭਾਅ ਨਾਲ ਲੱਭ ਜਾਂਦਾ।
ਬਿਲਕੁਲ ਬਿਲਕੁਲ ਸਹੀ ਗੱਲ।
ਤਾਂ ਹੀ ਮੇਰੇ ਕੋਲ ਮੰਨ ਲਓ ਵੀ ਵੀਰ ਭਰਾ ਵੇਚਣ ਵਾਲੇ, ਸੇਲ ਪਰਚੇਜ ਵਾਲੇ ਜ਼ਿਆਦਾ ਖਰੀਦਦੇ ਨੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9814 ਤੇ 618।
ਠੀਕ ਹੈ ਜੀ।
ਹਾਂਜੀ,
ਤੇ ਭਾਈ ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ ਝੋਟੀ ਤੇ ਢਾਲੀ ਜੇ ਢਾਲੀ।
ਅੱਛਾ ਜੀ,
ਕਈ ਵੀਰ ਭਰਾ ਬੜੇ ਸ਼ੌਂਕ ਦੇ ਨਾਲ ਘਰੇ ਮੰਨ ਲਓ ਡੰਗਰ ਰੱਖਦੇ, ਇੱਕ ਸਿੰਗ ਤਾਂਹ ਨੂੰ ਆ ਤੇ ਇੱਕ ਠਾਹ ਨੂੰ ਅੰਦਰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇੱਕ ਮੀਣਾ ਤੇ ਇੱਕ ਤਾਂਹ ਨੂੰ ਆ।
ਆਓ ਬਾਈ ਢਾਲੀ ਹੈਗੀ ਤੇ ਪਹਿਲਾ ਸੂਆ, ਇੱਕ ਮੀਣੀ ਤੇ ਇੱਕ ਦਾਲ ਨੂੰ ਢਾਲਾ ਕਹਿ ਦਿੰਦੇ ਆਪਾਂ।
ਹਾਂਜੀ, ਤੇ ਪਹਿਲੇ ਸੂਏ ਵੀਰ ਜੀ ਦੁੱਧ ਦਾ ਇਹਨੇ ਰਿਕਾਰਡ ਬੰਨਤਾ ਜੇ ਫੜ ਕੇ, ਨਹੀਂ ਤੇ ਪਹਿਲੇ ਸੂਏ ਝੋਟੀਆਂ ਮੰਨ ਲਓ ਵੀ ਕੋਈ 8 ਦੇ ਦੇ, ਕੋਈ 9 ਦੇ ਦੇ, 9 ਕਿਲੋ ਸਟਾਰਟਿੰਗ ਬੋਲੇ ਤੋਂ ਹੀ ਕਰਤੀ ਝੋਟੀ ਨੇ।
ਅੱਛਾ ਜੀ, ਠੀਕ ਹੈ ਜੀ। 9 ਲੀਟਰ ਜਿਹੜਾ ਸਟਾਰਟ ਬੋਲਾ ਹੀ ਬੋਲਾ।
9 ਲੀਟਰ ਬੋਲਾ ਹੀ ਬੋਲਾ, ਵੇਖੋ ਥਣ ਭਾਂਡਾ ਕਿੰਨਾ ਸੋਹਣਾ ਆ।
ਠੀਕ ਹੈ, ਠੀਕ ਹੈ। ਲਓ ਬਾਈ ਥਾਣ
ਵੀਰ ਜੀ ਮਾੜੀ ਜੀ ਅੱਜ ਭਲ ਪਾ ਲਈ ਆ ਜੇ, ਮੰਨ ਲਓ ਵੀ ਕੱਲ੍ਹ ਹੀ ਸੂਈ ਆ, ਅੱਜ ਦੂਜੀ ਤੀਜੀ ਚਵਾਈ ਹੋਈ ਆ ਜੇ ਝੋਟੀ ਨੂੰ ਆ, ਮਾੜੀ ਜੀ ਇਧਰਲੇ ਪਾਸੇ ਭਲ ਪਾ ਲਈ ਆ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਚਵਾਈ ਚੁਈ ਦੀ ਪੂਰੀ ਓਕੇ।
ਤੇ ਇਹ ਤੋਂ ਪਹਿਲਾਂ ਦੀ ਵੀਡੀਓ ਬਣੀ ਆਪਣੇ ਕੋਲ?
ਹਾਂਜੀ,
ਜੇ ਇਹ ਤੋਂ ਪਹਿਲਾਂ ਦੀ ਵੀਡੀਓ ਬਣੀ ਆ?
ਆ ਵੀਡੀਓ ਬਣੀ ਪਈ ਇਹਦੀ,
ਠੀਕ ਹੈ। ਲਓ ਜੀ, ਸਪੈਸ਼ਲ ਬਾਈ ਦੇ ਕੋਲ ਵੀਡੀਓ ਬਣੀ ਪਈ ਆ, ਸਿਰਫ ਭਾਲ ਆ।
ਆ ਬਣੀ ਪਈ, ਉਹ ਪਾ ਦਾਂਗੇ। ਮਗਰ ਬਾਈ ਕੋਈ ਐ ਬਰਾਬਰ ਆ ਬਿਲਕੁਲ ਉਹਦੇ।
ਬਿਲਕੁਲ ਸਹੀ ਗੱਲ ਆ ਜੀ। ਠੀਕ ਹੈ ਜੀ।
ਉਹ ਗਰੰਟੀ ਫੁੱਲ ਆ ਵੀਰ ਦੀ।
ਫੁੱਲ ਫੁੱਲ ਹੁਣ ਇਹ ਭਾਵੇਂ ਵੀਰ ਜੀ ਬੱਚਾ ਲਾ ਕੇ ਤੇ ਮੁੜ ਕੇ ਧਾਰਾ ਮਾਰ ਕੇ ਵਿਖਾ ਦਿੰਦੇ ਆ, ਕੋਈ ਗੱਲ ਨਹੀਂ ਆ।
ਹਾਂ ਠੀਕ, ਠੀਕ ਹੈ ਜੀ। ਤੇ ਇਹਨੂੰ ਖੋਲ ਕੇ ਤੋੜ ਕੇ ਵਿਖਾਈਏ ਕਿ ਪਹਿਲਾਂ?
ਤੇ ਹਾਂਜੀ ਹਾਂਜੀ, ਵੇਖਾਈਏ ਵਿਖਾਈਏ
ਨਹੀਂ ਨਹੀਂ ਤਾਂ ਪਸਮਾ ਲਓ ਪਹਿਲਾਂ, ਬਾਅਦ ਚ ਪਸਮਾ ਪਸਮੂ ਚੰਗੀ ਤਰ੍ਹਾਂ ਦੇਖੂ।
ਤੇ ਪਸਮਾ ਲਈਏ ਜੇ ਚੱਲਿਆ ਬੱਚਾ ਛੱਡ
ਆਹੋ। ਲਓ ਜੀ, ਜਵਾਕ ਜਵਾਕ ਹੀ ਆ ਗਿਆ ਜੀ।
ਜਵਾਕ ਮਗਰ ਮੇਲ ਕਾਫ ਜੇ ਮੇਰੇ ਖਿਆਲ ਨਾਲ।
ਠੀਕ ਹੈ ਜੀ, ਮੇਲ ਕਾਫ ਆ ਗਿਆ ਤੇ ਬਿਲਕੁਲ ਹੀ ਆਪਾਂ।
ਮੈਂ ਤੁਹਾਨੂੰ ਦੱਸਿਆ ਮੈਂ ਕੱਟੀ ਕੱਟਾ ਨਹੀਂ ਵੇਂਦਾ ਹੁੰਦਾ, ਵੱਛੀ ਵੱਛਾ ਵੇਖੀਦਾ ਜ਼ਿਆਦਾਤਰ ਵੀ ਕੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਬਾਈ ਦੇ ਕੋਲ ਰੌਣਕਾਂ ਲੱਗੀਆਂ ਤੇ ਫੋਨਾਂ ਵਾਲੀਆਂ ਵੀਰਾਂ ਨੇ ਹਨੇਰੀਆਂ ਹੀ ਪਾਤੀਆਂ ਪਿਛਲੀ ਵੀਡੀਓ ਵਿੱਚ ਤੇ ਉਹ ਤੋਂ ਪਿਛਲੀ 'ਚ ਵੀ। ਤੇ ਸਾਨੂੰ ਵੀ ਚਲੋ।
ਵੀਰ ਜੀ ਇਹਦੇ ਗਿਰ ਮੰਨ ਲਓ ਵੀ ਆਪਾਂ 24-25 ਕਿਲੋ ਤੱਕ ਗਾਂ ਵੇਚੀ ਆ।
ਹਾਂਜੀ ਹਾਂਜੀ,
ਗਾਂ ਦੀ ਨਹੀਂ ਕੱਢ, ਹੱਥ ਵੀ ਤਾਂ ਹੀ ਖਿਲਰਦੇ ਆ ਜੇ ਮੰਨ ਲਓ ਥੱਲੇ ਕੁਝ ਹੈਗਾ ਤੇ।
ਬਿਲਕੁਲ ਬਿਲਕੁਲ ਜੀ, ਚੱਡੇ ਵੱਡੇ ਵੱਡੇ ਇਹਦੇ।
ਹਾਂਜੀ, ਤੇ ਛੋਟੇ ਵਾਲੀਆਂ ਥੱਲੇ ਛੋਟੇ ਹੱਥ ਖਿਲਰਦੇ ਤੇ ਵੱਡੇ ਵਾਲੀਆਂ ਥੱਲੇ ਵੱਡੇ ਖਿਲਰਦੇ ਆ।
ਹਾਂਜੀ ਹਾਂਜੀ,
ਆਪਾਂ 25-25 ਕਿਲੋ ਤੱਕ ਮਈਆਂ ਹੀ ਵੇਚੀਆਂ ਵੀਰ ਜੀ, ਤੁਹਾਨੂੰ ਵਿਖਾਉਣਾ ਮੈਂ।
ਠੀਕ ਜੀ, ਠੀਕ ਜੀ। ਲਓ ਜੀ, ਇਲਾਕੇ 'ਚ ਨਾਂ ਬਣਿਆ ਪਿਆ ਵੀਰ ਦਾ।
ਇਹ ਨਹੀਂ ਵੀ ਗਾਂ ਹੀ ਵੇਚੀ, ਆਪਾਂ 25-25 ਕਿਲੋ ਤੱਕ ਮੱਝ ਵੀ ਵੇਚ ਛੱਡੀ ਆ।
ਅੱਛਾ ਜੀ,
ਤੇ ਜਿਗਰੇ ਨਾਲ ਲੈਣੀਆਂ ਪੈਂਦੀਆਂ ਬਾਹਾਂ ਖਿਲਰਨ ਵਾਲੀਆਂ ਤੇ ਜਿਗਰੇ ਨਾਲ ਵੇਚਣੀਆਂ ਪੈਂਦੀਆਂ।
ਬਿਲਕੁਲ, ਇਹ ਤਾਂ ਗੱਲ ਸਹੀ ਆ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਜੇ ਲੱਖਾਂ 'ਚ ਵੇਚਣੀਆਂ ਤੇ ਫਿਰ 25-25 ਕਿਲੋ ਵਾਲੀਆਂ ਵਿਕਦੀਆਂ।
ਠੀਕ ਆ। ਲਓ ਜੀ, ਦੁੱਧ ਦਾ ਡਰਮ ਜੇ ਵੇਖ ਸਕਦੇ ਤੁਸੀਂ।
ਆਹ ਵੀਰ ਜੀ, ਮੈਂ ਆਪ ਹੀ ਲੱਦ ਕੇ ਛੱਡ ਕੇ ਆਇਆ ਗੱਡੀ ਤੇ, 25 ਲੀਟਰ ਮਹੀਂ ਨੇ ਦੁੱਧ ਦਿੱਤਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। 25 ਲੀਟਰ ਵਾਲੀ ਆ ਬਾਈ, ਆ ਵੇਖ ਸਕਦੇ ਤੁਸੀਂ।
ਆਹ ਛੱਡ ਕੇ ਆਇਆ ਆਪ ਹੀ ਲੱਦ ਕੇ।
ਤੇ ਸ਼ੌਂਕ ਆ ਬਾਈ ਨੂੰ ਚਲੋ ਵੱਡੀਆਂ ਮੱਝਾਂ ਦਾ ਵੀ।
ਵੱਡੀ ਤੋਂ ਵੱਡੀ ਵੀਰ ਜੀ, ਤੁਹਾਨੂੰ ਪਤਾ ਫਿਰ ਫੁਲਕਾਰੀਆਂ ਵੀ ਤਾਂ ਹੀ ਪੈਂਦੀਆਂ ਤੇ ਥੱਬੇ ਐ ਹੱਥ ਵੀ ਤਾਂ ਹੀ ਖਿਲਰਦੇ ਆ ਜੇ ਕਰਤੂਤਾਂ ਵਾਲੀਆਂ ਲਈਏ ਤੇ।
ਅੱਛਾ ਜੀ, ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਲਓ ਭਾਜੀ, ਬਾਕੀ ਨਾੜਾਂ ਨੂੜਾਂ ਜਿਹੜੀਆਂ ਚੰਮ ਤੇ ਪਤਲੇ ਚੰਮ ਵਾਲੀ ਆ।
ਆ ਜਾ ਬਾਲਟੀ ਜਾਂ ਭਾਜੀ ਫੜ ਆ ਗਈ ਵੀਰ ਜੀ ਝੋਟੀ।
ਠੀਕ ਜੀ, ਇਹਨੂੰ ਪਹਿਲਾਂ ਹੁਣ ਤੋੜ ਕੇ ਵਿਖਾ ਲਈਏ।
ਵਿਖਾ ਲਓ ਤੁਰ ਕੇ ਜੇ ਧਾਰਾਂ ਮਾਰਨੀਆਂ, ਮੈਂ ਇਹਨਾਂ ਧਾਰਾਂ ਮਾਰ ਮਾਰ ਲਓ ਧਾਰਾਂ।
ਵੇਖ ਲਓ ਜਿੱਦਾਂ ਤੁਹਾਡੀ ਇੱਛਾ।
ਹਾਂਜੀ, ਧਾਰਾਂ ਮਾਰ ਦੇ ਓਏ।
ਆਹ ਵਾਲਾ ਬਾਈ ਜਵਾਕ ਜੇ ਬਿਲਕੁਲ ਹੀ ਅਜੇ ਤਾਜ਼ਾ ਵਾ ਤੇ ਮੇਲ ਕਾਫ ਜੇ ਪਿੱਛੇ ਤੇ।
ਥਣ ਤੁਹਾਨੂੰ ਵਿਖਾ ਦਿਓ ਵੀਰ ਜੀ, ਵੇਖੋ ਕਿੰਨਾ ਸੋਹਣਾ ਝੋਟੀ ਨੇ ਕੱਢਿਆ ਪਹਿਲਾਂ ਨੇ।
ਠੀਕ ਹੈ, ਠੀਕ ਹੈ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗਿਆ, ਬਹੁਤ ਹੀ ਸ਼ਾਨਦਾਰ ਆ। ਐਨ ਕਿੱਲਾ ਗੜਵਾ ਜਿਹੜਾ ਬਣਾ ਲਿਆ ਵਾ ਕਰਮ ਵਾਲੀ ਨੇ।
ਅਗਲੇ ਥਣ ਦੀ ਵੀਰ ਜੀ,
ਠੀਕ ਹੈ। ਲਓ ਜੀ, ਚਵਾਈ ਚੈੱਕ ਕਰ ਸਕਦੇ ਤੁਸੀਂ, ਮੋਟਰ ਹੀ ਹਿਸਾਬ ਨਾਲ ਇਹ। ਲਓ ਜੀ, ਗੋਲ ਧਾਰ ਆ ਤੇ ਕੋਈ ਭੂਰ ਕੋਈ ਛੱਟਾ ਨਹੀਂ ਜੇ। ਠੀਕ ਹੈ ਜੀ।
ਮਗਰਲਿਆਂ ਦੀ ਵੀਰ ਜੀ ਵਿਖਾ ਦਿਓ।
ਲਓ ਜੀ, ਆਹ ਵਾਲੇ ਮਗਰਲੇ ਥਣਾਂ ਦੀ ਜੇ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਇਹ ਵੀ ਸਾਫ਼ ਧਾਰ ਆ, ਬਿਲਕੁਲ ਕੋਈ ਇਹ 'ਚ ਭੂਰ ਛੱਟਾ ਨਹੀਂ ਤੇ ਦੋ ਦੀ ਮੋਟਰ ਵਾਲਾ ਹਿਸਾਬ ਦਾ, ਇਸ ਤਰ੍ਹਾਂ ਵੀਰ ਭਰਾ ਕਹਿ ਦਿੰਦੇ ਅੱਜ ਕੱਲ੍ਹ।
ਮੈਂ ਨਾ ਵੀਰ ਜੀ, ਕੋਈ ਭੈਣ ਵੀ ਲੈਂਦੀ ਹੈ ਨਾ ਮਹੀਂ ਤੇ ਰਮਾਨ ਦੇ ਨਾਲ ਮੰਨ ਲਓ ਵੀ ਇੰਨੀ ਜ਼ਿਆਦਾ ਪੋਲੀ ਆ ਵੀ ਚੋ ਸਕਦੀ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਖੋਲ ਵੀਰ।
ਲਓ ਜੀ, ਹੁਣ ਖੋਲ ਕੇ ਵਿਖਾਉਂਦੇ ਹੁਣ ਆਪਾਂ ਤੁਹਾਨੂੰ।
ਬਾਕੀ ਖੋਲ ਕੇ
ਤੇ ਚਵਾਈ ਦੀ ਪਹਿਲਣ ਹੀ ਨਿਕਲੀ ਆ, ਬਿਲਕੁਲ ਪਾਸ।
9 ਕਿਲੋ ਵੀਰ ਜੀ, ਸਟਾਰਟਿੰਗ ਹੀ 9 ਕਿਲੋ ਕਰਤੀ ਹੈ ਮਹੀਂ ਨੇ। ਮੰਨ ਲਓ ਵੀ 11-12 ਕਿਲੋ ਝੋਟੀ ਨੇ ਪਹਿਲਾਂ ਨੇ ਦੁੱਧ ਦੇ ਜਾਣਾ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਸਟਾਰਟਿੰਗ 9 ਲੀਟਰ ਤੋਂ ਜਿਹੜੀ ਕੀਤੀ ਆ ਬੌਲੇ ਦੀ, ਤੇ ਬਾਕੀ ਤੁਹਾਨੂੰ ਪਤਾ ਵੀ 20 ਤੋਂ 25 ਦਿਨ ਬਾਅਦ ਜਾ ਕੇ ਪਸ਼ੂ ਜਿਹੜਾ ਪ੍ਰੋਪਰ ਦੁੱਧ ਤੇ ਆਉਂਦਾ ਵਾ। ਕਰੋ ਜੀ ਚੈੱਕ, ਫੇਸ ਕੁਆਲਿਟੀ ਢਾਲੀ ਆ ਗਈ ਤੇ ਜੈਡ ਬਲੈਕ ਆ।
ਚੱਲ ਪੁੱਤ।
ਲਓ ਜੀ, ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ।
ਠੱਠ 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 ਠੱਠ।
ਥਣ ਥੂਣ ਐਨ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ ਤੇ ਸੂਣ ਤੱਕ ਹੀ ਚੱਡਾ ਲਾਇਆ ਵਾ।
ਭਾਈ ਲੈਂਟਰ ਪੈਂਦੇ ਆਪਣੇ, ਤਾਂ ਕਰਕੇ ਮੇਰੇ ਖਿਆਲ ਨਾਲ ਖੜਾਕ ਜਾਂਦਾ ਹੋਊਗਾ ਜੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਈ ਉਹਨਾਂ ਨੂੰ ਬਹੁਤ ਵਧਾਈਆਂ ਤੇ ਇੱਧਰ ਅੰਦਰ ਚਾਚੇ ਜੀ ਦਾ ਲੈਂਟਰ ਪੈਣ ਡਿਆ ਵਾ ਲਾਲ ਸਿੰਘ ਹੋਣਾ ਦਾ, ਤੇ ਲਾ ਕੇ ਜਿੰਨੇ ਵੀ ਭਰਾ ਜਾਣਦੇ ਤੇ ਵਧਾਈਆਂ ਦਿਓ ਸਾਰੇ ਜਣੇ। ਤੇ ਥਣ ਥੁਣ ਵੱਲੋਂ ਤੁਸੀਂ ਚੈੱਕ ਕਰ ਸਕਦੇ ਜੇ, ਐਨ ਕੱਲਾ ਕੱਲਾ ਥਣ ਲੱਗਾ ਪਿਆ ਤੇ ਥਣ ਵੀ ਨੋਕ ਵਾਲਾ ਵਾ। ਤੇ ਨੋਕ ਵਾਲੇ ਥਣ ਦੀ ਤੁਹਾਨੂੰ ਚਵਾਈ ਆਪਾਂ ਕਰਾ ਕੇ ਦਿਖਾਈ ਕਿ ਹਮੇਸ਼ਾ ਜਿਹੜਾ ਬਿਲਕੁਲ ਜਿਹੜਾ ਪਾਸ ਹੀ ਨਿਕਲਦਾ ਵਾ ਥਣ ਨੋਕ ਵਾਲਾ।
ਫੜੀ ਪੂਛ ਜਗੇ ਮੜੀ।
ਫੜਿਓ ਭਾਈ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਫੇਰ ਇੱਕ ਰਾ ਕਰਮ ਵਾਲੀ ਨੇ ਐਨ ਪੰਡਾਂ ਹੀ ਪਾਈਆਂ ਵਾ ਤੇ ਹੈ ਵੀ ਅਜੇ ਪਹਿਲਣ ਆ।
ਪਹਿਲਣ ਪਹਿਲਣ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਤੇ ਤੀਜੇ ਸੂਬੇ ਤੱਕ ਭਾਜੀ ਜਾਂਦੇ ਵਾਧਾ ਜਾ ਕੇ ਪਸ਼ੂ।
ਮੈਂ ਨਾ ਵੀਰ ਜੀ ਦੂਜੇ ਸੂਏ ਨੂੰ ਇਹਨੇ ਝੋਟੀ ਨੇ ਜੇ ਹਿਸਾਬ ਨਾਲ ਹੁਣ ਮੰਨ ਲਓ ਵੀ ਦੁੱਧ ਦੇਣ ਦਈ ਹੈ ਨਾ, ਤੀਜੇ ਸੂਏ ਨੂੰ ਇਹਨੇ 13-14 ਕਿਲੋਆਂ ਤੇ ਚੱਲ ਜਾਣਾ ਵਾ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਠੀਕ।
ਹਾਂਜੀ, ਤੇ ਮੁੱਲ ਵੀਰ ਜੀ ਵੇਖੋ, ਆਪਾਂ ਕੋਈ ਲੱਖ ਨਹੀਂ ਕਰਨਾ, 90 ਨਹੀਂ ਕਰਨਾ।
ਤੇ ਇਹਦਾ ਮੁੱਲ ਕੀ ਕਰਨਾ ਫਿਰ? ਅੱਛਾ ਜੀ,
ਹਾਂ, ਮੈਂ ਹੀ ਆਪਾਂ ਜਿਹੜੀ 85,000 ਦੀ ਝੋਟੀ ਦੇ ਦਈਏ, 85 ਦੇ ਦਈਏ ਜੀ।
85 ਦੀ ਕਰ ਦਈਏ ਮਾਨਦਾਨ ਥੋੜਾ ਬਹੁਤਾ।
82,000 ਚ ਵੀਰ ਜੀ 200 ਰੁਪਇਆ ਛੋੜ ਕਰ ਦਾਂਗੇ।
ਠੀਕ ਹੈ। ਲਓ ਭਾਜੀ, ਸੱਜਰ ਸੂਈ 82,000 ਦੀ, ਐਵੇਂ ਨਹੀਂ ਬਾਈ ਸ਼ੇਰਾ ਸ਼ੇਰਾ ਹੁੰਦੀ ਤੇ ਬਿਲਕੁਲ ਹੀ ਨਾਰਮਲ ਰੇਟ ਪਾਤਾ ਵਾ।
ਹਾਂਜੀ,
ਤੇ ਭਈਆ ਜਿਹੜੀ ਦੂਜੇ ਨੰਬਰ ਤੇ ਆ?
ਦੂਜੇ ਨੰਬਰ ਤੇ ਵੀਰ ਜੀ ਇਹ ਪੋਨੀ ਖੱਟਣ ਵਾਲਾ ਕੰਮ ਜੇ, ਜਦੋਂ ਦੀ ਮਈ ਗੱਡੀ 'ਚ ਉਤਰ ਕੇ ਆਈ ਆ ਨਾ, ਖੁਰਲੀ 'ਚ ਜੋ ਰੀਣ ਖੀਣਿਆ ਮੇਰੇ ਖਾਨਾ ਸਾਰਾ ਕੁਝ ਹੀ ਖਾ ਗਈ ਜੇ।
ਹਾਂਜੀ,
ਬੰਦਿਆਂ ਦੇ ਪੈਸੇ ਦੇ ਖਰਚਦੇ ਪਰ ਪਾਉਂਦੇ ਕੱਖ ਨਹੀਂ ਆ ਜਾ ਕੇ।
ਸਾਂਭ ਬਣੀ ਆ ਨਾ, ਸਾਂਭ ਦਿਖਣ ਦੀ ਆ, ਸਾਂਭ ਨਹੀਂ ਕੀਤੀ।
ਹਾਂਜੀ, ਇਹ ਝੋਟੀ ਵੀਰ ਜੀ 1,55,000 ਦੀ ਗਈ ਆ। ਆਪ ਮੇਰੇ ਕੋਲੋਂ ਨਹੀਂ ਗਈ, ਬਾਹਰੋਂ ਕਿਸੇ ਵੀਰ ਕੋਲੋਂ ਗਈ ਸੀ ਤੇ ਬਾਕੀ ਜਾ ਕੇ ਬੰਦਿਆਂ ਨੇ ਸਾਂਭ ਵੀ ਘੱਟ ਕੀਤੀ ਮਹੀਂ ਦੀ।
ਅੱਛਾ ਅੱਛਾ
ਨਹੀਂ ਦੁੱਧ ਦਿੰਦੀ ਰਹੀ 16-17 ਕਿਲੋ।
ਅੱਛਾ, ਠੀਕ ਆ।
ਤੇ ਹੁਣ ਵੀਰ ਜੀ ਇਹਨੂੰ ਬਣੀ ਨੂੰ ਥੋੜਾ ਕੁ ਟਾਈਮ ਹੋਇਆ, ਮਹੀਨੇ ਦੇ ਉੱਤੇ ਟਾਈਮ ਹੋਇਆ ਜੇ। ਇਸ ਟਾਈਮ ਤੇ 7 ਹੋ ਜੇ 6 ਹੋ ਜੇ ਦੁੱਧ ਹੋਊਗਾ ਜੇ ਹਾਜ਼ਰ।
ਅੱਛਾ,
ਉਧਰ ਦੀ ਹਰਿਆਣੇ ਦੀ ਝੋਟੀ, ਪਰ ਸਾਂਭ ਹੋਣਾ ਮੰਨ ਲਓ ਜਖਣਾ ਹੀ ਪੁੱਟਤੀ ਮਹੀਂ ਦੀ ਕੇ ਫੜ ਕੇ।
ਠੀਕ ਹੈ, ਠੀਕ ਹੈ। ਸਾਂਭ ਤੋਂ ਬਾਈ ਜਖਣਾ ਸਹੀ ਗੱਲ ਪੁੱਠ ਦਿੱਤੀ ਆ ਤੇ ਥਣ ਭਾਂਡੇ 'ਚ ਵੀ ਬੜੀਆਂ ਸਫਾਈਆਂ ਵਾ ਤੇ ਕੱਦ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੁਸੀਂ, ਬਹੁਤ ਹੀ ਤਗੜਾ ਵਾ।
ਬਾਕੀ ਖੋਲ ਕੇ ਆਪਾਂ ਵਿਖਾਉਂਦੇ ਆ। ਹਾਂਜੀ, ਤੇ ਚਵਾਈ ਚੂਈ ਦੀ ਬੜੀ ਠੰਡੀ ਧੀਰੀ ਵੀਰ ਜੀ ਬੜੀ ਆ।
ਅੱਛਾ,
ਜਿੱਦਾਂ ਵੀ ਹੁਣ 7 ਦਿਨ ਦੀ 6 ਦਿਨ ਦੀ ਆ, ਤਾਂ ਭਾੜਾ ਪਾਓ ਮੁੱਠ ਕੇ ਤੇ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਠੀਕ ਹੈ, ਠੀਕ ਹੈ ਜੀ।
ਕੱਦ ਵੇਖੋ ਝੋਟੀ ਦਾ ਕਿੱਡਾ ਤਗੜਾ,
ਲਓ ਜੀ, ਕੱਦ ਕਾਠ ਵੱਲੋਂ ਐਨ ਘੋੜਿਆਂ ਦੀ ਹਾਈਟ ਦੀ ਆ ਤੇ ਸਾਹ ਤੁਸੀਂ ਵੀ ਚਲੋ ਵੇਖ ਸਕਦੇ ਜੇ ਵਿੱਚ ਹੀ ਵੀਡੀਓ ਦੇ ਵੀ ਸਾਹ ਵੱਲੋਂ ਚਲੋ ਜ਼ਰੂਰ ਨੁਕਤਾ ਹੈਗਾ ਵਾ ਤੇ ਕੋਈ ਸਾਂਭਣ ਵਾਲਾ ਭਰਾ ਲੈ ਜੂਗਾ ਜੇ। ਚਲੋ ਦੁੱਧ ਕਰਮ ਵਾਲੀ ਨੇ ਚਲੋ ਚੰਗਾ ਗਾਂ ਦੂਜੇ ਸੂਏ ਨੂੰ ਕੱਢੂਗੀ। 1.5 ਲੱਖ ਦੀ ਬਾਈ ਕਹਿੰਦਾ ਕਿ ਜਦੋਂ ਉਹਨਾਂ ਲਿਆਂਦੀ ਸੀ ਸੱਜਰ ਤੇ 1.5 ਲੱਖ ਵਾਲੀ ਵਹਿੰਦੇ ਰਹੇ, ਪੱਠਾ ਨਹੀਂ ਪਾਇਆ ਉਹਨਾਂ ਨੇ।
ਪੱਠਾ ਨਹੀਂ ਕੋਈ ਪਾਇਆ ਜੇ। ਬਰੀਡ ਵੇਖੋ ਵੀਰ ਜੀ ਫਿਰ ਮੱਝ ਦੀ, ਵੀ ਕੋਈ ਵੀਰ ਭਰਾ ਸਾਂਭ ਕਰ ਲੂਗਾ ਤੇ ਫੇਰ ਮੰਨ ਲਓ ਵੀ ਉਹਨਾਂ ਦਿਨਾਂ ਤੇ ਜਾ ਸਕਦੀ ਹੈ ਝੋਟੀ।
ਹਾਂਜੀ ਹਾਂਜੀ, ਜਾ ਸਕਦੀ, ਜਾ ਸਕਦੀ।
ਹਾਂਜੀ,
ਬਾਕੀ ਥਣ ਥੁਣ ਵੀ ਬਹੁਤ ਚੰਗਾ ਲੱਗਾ, ਕੱਲਾ ਕੱਲਾ ਥਣ ਲੱਗਾ ਤੇ।
ਇਹ ਵੀਰ ਜੀ ਉਂਗਲ ਉਂਗਲ ਏਡੀ ਮੋਟੀ ਚਵਾਈ ਐ, ਭੋਲੀ ਰੂੰ ਵਰਗੀ।
ਅੱਛਾ ਅੱਛਾ, ਠੀਕ ਜੀ, ਠੀਕ ਜੀ।
ਹਾਂਜੀ,
ਤੇ ਇਹਦਾ ਮੁੱਲ ਬਾਈ ਫਿਰ ਕੀ ਕਰਨਾ?
ਮੁੱਲ ਵੀਰ ਜੀ ਭਾਅ ਨਾਲ ਹੀ ਦੇ ਦੇਣੀ ਆ, ਜਾਇਜ਼ ਮਿਲੀ ਆਪਾਂ ਜਾਇਜ਼ ਦੇ ਦੇਣੀ ਆ।
ਅੱਛਾ, ਠੀਕ ਜੀ।
ਇਹਦਾ ਕੋਈ 65 ਨਹੀਂ ਜੇ, 60 ਨਹੀਂ ਜੇ, 55 ਨਹੀਂ ਜੇ, ਲਾਸਟ ਹਾਂ ਨਾ 48,000 ਚ 200 ਰੁਪਇਆ ਛੋੜ।
ਹਾਂਜੀ, ਲਓ ਜੀ, 48,000 ਦੀ।
ਇਹਦੋਂ ਨਾ ਵੀਰ ਕੋਈ ਭਰਾ ਘਟਾਵੇ, ਕਿਉਂਕਿ ਇੰਨੇ ਕੁ ਦੀ ਉਧਰ ਦੂਜੇ ਪਾਸੇ ਵੀ ਹੈਗੀ ਆ, ਪਰ ਆਪਾਂ ਚਲੋ ਉਧਰਲੇ ਪਾਸੇ ਦਿੰਦੇ ਨਹੀਂਗੇ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ। ਲਓ ਜੀ ਬਾਈ ਜੀ, ਕੋਈ ਸਾਂਭਣ ਵਾਲਾ ਵੀਰ ਲੈ ਜੇ ਤੇ ਦੁੱਧ ਦੀਆਂ ਨੇਰੀਆਂ ਲਿਆ ਰਹੂਗੀ ਤੇ ਗਾਂ ਰਕਮ ਦੀ ਚੀਜ਼ ਆ ਤੇ ਬਿਲਕੁਲ ਹੀ ਨਾਰਮਲ ਹੈ।
ਹਾਂਜੀ,
ਇਸ ਟਾਈਮ ਜਿਹੜਾ ਵੀਰ ਨੇ 48,000 ਪਾਤਾ ਮੁੱਲ ਇਹਦਾ। ਤੇ ਤੀਜੇ ਨੰਬਰ ਤੇ ਬਾਈ ਆਹ ਕਿਵੇਂ ਝੋਟੀ?
ਇਹ ਵੀਰ ਜੀ ਝੋਟੀ ਐਰਕੀ ਮੰਨ ਲਓ ਵੀ ਦੂਜਾ ਸੂਆ ਸੂਈ ਹੈ, ਤੀਜੇ ਨੂੰ ਗਾਂ 7 ਮਹੀਨਿਆਂ ਦੀ ਪੂਰੀ ਚੈੱਕ ਪਾਸ ਹੈ। ਅੱਠਵਾਂ ਇਹਨੂੰ ਚਾਲੂ, ਅੱਠਵੇਂ ਦੇ ਵੀ ਉੱਤੇ ਦਿਨ ਹੋ ਗਏ ਜੇ ਹੁਣ।
ਅੱਛਾ,
ਅੱਜ 4-5 ਦਿਨ ਅੱਠਵੇਂ ਦੇ ਵੀ ਚੱਲ ਗਏ ਜੇ, ਅੱਠਵਾਂ ਮਹੀਨਾ ਸਟਾਰਟ ਆ।
ਠੀਕ ਹੈ।
ਅਜੇ ਵੀ ਮੰਨ ਲਓ ਵੀ 6-7 ਕਿਲੋ ਦੁੱਧ ਦੇਣ ਦੀ ਹੈ ਝੋਟੀ। ਸੱਜਰ ਨੇ 14-15 ਕਿਲੋ ਝੋਟੀ ਨੇ ਦੁੱਧ ਦਿੱਤਾ ਜੇ। ਥਣ ਭਾਂਡਾ ਵੇਖੋ ਕਿੰਨਾ ਖੁੱਲਾ।
ਅੱਛਾ ਅੱਛਾ, ਲਓ ਜੀ, ਸੱਜਰ ਨੇ 14-15 ਲੀਟਰ ਦੁੱਧ ਚਵਾਇਆ ਵਾ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ, ਠੀਕ ਹੈ ਜੀ। 7 8।
ਇਹ ਅੱਠਵਾਂ ਮਹੀਨਾ ਮੰਨ ਲਓ ਜਾਂਦੇ ਆ, ਅੱਠਵੇਂ ਦੇ ਵੀ 3 4 4-5 ਦਿਨ ਉੱਤੇ ਹੋ ਗਏ ਜੇ।
ਅੱਛਾ,
ਹਾਂਜੀ, ਪੂਰੀ ਚੈੱਕ ਪਾਸ
ਲਓ ਜੀ, ਪੂਰੇ ਸੱਤਾਂ ਦੀ ਚੈੱਕ ਪਾਸ ਤੇ ਅੱਠਵਾਂ ਲੱਗਾ ਜੀ, ਅੱਠਵੇਂ ਦੇ ਦਿਨ ਜਾਂਦੇ ਆ। ਤੇ ਬਾਕੀ ਸੱਜਰ ਦਾ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਵਾ ਹੈ ਵੀ, ਅੱਖਾਂ ਵਾਲਾ ਚੱਡਾ ਲੱਗਾ ਜੇ ਕਰਮ ਵਾਲੀ ਨੂੰ। ਲਓ ਜੀ, ਬਾਕੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਗਈ, ਨੀਲੀ ਦੇ ਵਿੱਚ ਆ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਵਾ, ਕੱਲਾ ਕੱਲਾ ਥਣ ਲੱਗਾ ਵਾ।
ਆ ਵੀਰ ਜੀ। ਚੁਆਈ ਜੀ ਪੋਲੀ ਰੂ ਵਰਗੀ ਮੈਡਮ।
ਠੀਕ ਹੈ ਜੀ, ਤੋਕੜ ਗੱਭਣ ਆ ਗਈ। ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਤੋਕੜ ਗੱਭਣ ਸਾਨੂੰ ਚਾਹੀਦੀ ਆ। ਤੇ ਥਣ ਬਾਈ ਇੱਕ ਨਾ ਦਿਖਾਓ ਲਾਗੇ ਤੋਂ ਫੇਰ ਇਹਨੂੰ ਚੰਗੀ ਤਰ੍ਹਾਂ। ਇੱਧਰਲੀ ਸਾਈਡ ਥਣਾਂ ਦਾ ਬਾਈ ਪੈਰ ਗਿਆ। ਲਓ ਜੀ, ਪਿੱਛੇ ਤੋਂ ਚੈੱਕ ਕਰ ਸਕਦੇ ਤੁਸੀਂ, ਇਹਦੇ ਚੱਡਾ ਚੁੱਡਾ ਜਿਹੜਾ ਬਿੱਲੀਆਂ ਵਾਲਾ ਉਹ ਵੀ ਦਿਖਾ ਦਿਓ ਲਾਗੇ ਤੋਂ। ਅੱਖਾਂ ਵਾਲਾ ਚੱਡਾ ਆ ਗਿਆ ਜੀ। ਲਓ ਜੀ, ਆਹ ਚੀਜ਼ਾਂ ਬੜੀਆਂ ਘੱਟ ਲੱਭਦੀਆਂ। ਤੇ ਇਹਦਾ ਮੁੱਲ ਬਾਈ ਫਿਰ?
ਮੁੱਲ ਵੀਰ ਜੀ ਵੇਖੋ, ਜਿੱਦਣ ਤਿਆਰ ਹੋਈ ਝੋਟੀ ਉਦੋਂ ਤੇ ਡੇਢ ਦੀ ਆ।
ਹਾਂਜੀ,
ਚਲੋ ਮਹੀਨੇ ਦੇ ਮਗਰ ਦੋ ਹੀ ਰਹਿ ਗਏ ਆ।
ਅੱਛਾ ਜੀ, ਹਾਂਜੀ ਹਾਂਜੀ,
ਹਾਂਜੀ, ਨਾਲ ਦੁੱਧ ਵੀ ਅਜੇ ਦੁੱਧ ਵੀ 7 ਕਿਲੋ ਦੇਈ ਜਾਂਦੇ ਆ।
ਠੀਕ ਜੀ।
ਤੇ ਹੁਣ ਦੇ ਦਈਏ 90 ਦੀ ਆਪਾਂ,
ਕਰੀਏ ਜਾਇਜ਼, ਇੱਕੋ ਹੀ ਗੱਲ ਕਰ ਦਈਏ।
ਇੱਕੋ ਹੀ ਗੱਲ ਕਰੀਏ। ਇਹ ਵੀਰ ਜੀ ਲਾਸਟ ਹਾਂ ਨਾ ਹੀ ਜਿਹੜੀ 75,000 ਦੀ ਦੇ ਦਈਏ, 75 ਦੀ ਦੇ ਦਈਏ।
75 ਦੀ ਹੈਗੀ ਕਿ ਜਾਇਜ਼?
72 ਚੋਂ 200 ਰੁਪਏ ਛੋੜ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, 72,000 ਚ ਤੋਕੜ ਗੱਭਣ ਤੇ ਸੱਜਰਾ ਜਿੰਨਾ ਦੁੱਧ ਦੇ ਦਿੰਦੀ ਆ ਕਰਮ ਵਾਲੀ।
ਅੱਠਵਾਂ ਵੀਰ ਜੀ 2 ਮਹੀਨੇ ਅਜੇ ਮੰਨ ਲਓ ਵੀ ਮਹੀਨਾ ਇੱਕ ਦੁੱਧ ਹੋਰ ਦੇਗੀ ਨਾ, ਤੇ ਮਗਰ ਡੇਢ ਮਹੀਨਾ ਸਾਹਮਣੇ ਪੈਣੀ ਹੈ, ਤੇ ਮੱਝ ਫੇਰ ਸੱਜਰ ਹੋ ਜਾਣੀ ਹੈ।
ਹਾਂਜੀ, ਡੇਢ ਮਹੀਨਾ ਸਾਹਮਣੇ ਬਣੀ, ਬਿਲਕੁਲ ਸੱਜਰ ਹੋਈ ਨਹੀਂ ਆ ਤੇ ਰਿਕਾਰਡ ਵੀ ਚੰਗਾ ਜੇ ਕਰਮ ਵਾਲੀ ਦਾ।
ਹਾਂਜੀ, ਰਿਕਾਰਡ ਵੀ ਚੰਗਾ।
ਤੇ ਬਾਈ ਚੌਥੇ ਨੰਬਰ ਤੇ ਆ ਕਿਵੇਂ ਝੋਟੀ?
ਇਹ ਵੀਰ ਜੀ ਦੂਜਾ ਸੂਆ ਝੋਟੀ ਲੱਗੀ ਹੈ ਸੂਣ, ਤੇ ਪਹਿਲੇ ਸੂਏ ਉਧਰੋਂ ਆਈ ਹੈ ਹਰਿਆਣਿਓਂ।
ਅੱਛਾ ਜੀ,
ਬਾਕੀ ਦੱਸਣ ਦੀ ਲੋੜ ਹੀ ਨਹੀਂ, ਜਿਹੜੇ ਉਧਰ ਦਾ ਡੰਗਰ ਹੈ ਤੁਹਾਨੂੰ ਪਤਾ ਉਧਰ ਦਾ ਸਾਫ ਹੀ ਦੇਖ ਪੈਂਦਾ, ਕਿਉਂਕਿ ਸ਼ਾਹੀ ਸ਼ੂਈ ਬਹੁਤ ਜ਼ਿਆਦਾ ਝੋਟੀ ਦੇ ਵਿੱਚ।
ਹਾਂਜੀ ਹਾਂਜੀ,
ਤੇ ਦੂਜਾ ਸੂਆ ਐਰਕੀ ਸੂਣੀ ਆ ਇਹਨੇ। ਪਹਿਲਣ ਨੇ ਝੋਟੀ ਨੇ ਵੀਰ ਜੀ ਉਧਰੋਂ ਆਈ ਜਦੋਂ ਹਰਿਆਣਿਓਂ, ਇਹ 13 ਲੀਟਰ ਦੁੱਧ ਦਿੱਤਾ ਵਾ, ਐਰਕੀ ਕੋਈ 15-16 ਕਿਲੋ ਦੀ ਉਮੀਦ ਹੈ ਇਹਦੀ।
ਅੱਛਾ ਜੀ,
ਤੇ ਦਿਨ ਅਜੇ ਇਹਦੇ ਪਏ ਜੇ ਵੀਰ ਜੀ ਆ 12 ਤਰੀਕ ਨੂੰ ਦਿਨ ਪੂਰੇ ਹੋਣੇ ਜੇ, ਤੇ ਕੋਈ ਉੱਤੇ ਲੈ ਜੇ 2-4 ਦਿਨ, ਕੁਝ ਕਹਿ ਨਹੀਂ ਸਕਦੇ ਆਪਾਂ, ਕਿਉਂਕਿ ਪਲੀ ਬੜੀ ਹੈ ਝੋਟੀ, ਉੱਤੇ ਖੜ ਸਕਦੀ ਦਿਨ 5-7।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਲਓ ਜੀ, 10 ਤੋਂ ਤੇ 15 ਦਿਨ ਦੇ ਆਸ-ਪਾਸ ਟਾਈਮ ਰੱਖੋ ਵੀ ਸੂਣ ਦੇ ਵਿੱਚ ਰਹਿ ਗਿਆ ਵਾ ਤੇ ਪਿਓਰ ਮੋਹਰਾ ਨਸਲ ਦੀ ਆ।
ਹਾਂਜੀ, ਅੱਜ ਹੋ ਗਏ ਆ ਮੇਰੇ ਖਿਆਲ ਨਾਲ ਵੀਰ ਜੀ, ਅੱਜ 3 ਤਰੀਕ ਹੋ ਗਈ ਆ ਤੇ 12 ਨੂੰ 9 ਦਿਨ ਤੇ ਇਹ ਪਏ ਆ, 2-4 ਦਿਨ ਉੱਤੇ ਵੀ ਖੜ ਸਕਦਾ ਡੰਗਰ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਲਿਖਤੀ ਰੂਪ ਵਾਲੇ 9 ਦਿਨ ਜੇ ਤੇ 2-4 ਦਿਨ ਉੱਤੇ ਲੈ ਜੇ, ਗੱਲ ਪਹਿਲਾਂ ਸੂਵੇ ਉਹ ਚਲੋ ਕੁਝ ਕਹਿ ਨਹੀਂ ਸਕਦੇ।
ਤੇ ਬਾਕੀ ਜੰਮੀ ਪਲੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਪਤਲੇ ਚੰਮ ਵਾਲੀ, ਨਾੜਾਂ ਨੂੜਾਂ ਚੰਮ ਤੇ ਚੰਗੀਆਂ ਆ ਗਈਆਂ। ਤੇ ਬਈ ਇਹਨੇ ਪਹਿਲਾਂ ਨੇ ਕਿੰਨਾ ਭਰਿਆ ਦੁੱਧ?
ਵੀਰ ਜੀ 13 ਕਿਲੋ ਦੱਸਦੇ ਘਰ ਵਾਲੇ।
ਠੀਕ ਹੈ ਜੀ, 13 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਕਰਮ ਵਾਲੀ ਨੇ।
ਹਾਂਜੀ।
ਤੇ ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਆ ਹਵਾਨੇ ਦੇ ਸੂਣ ਤੱਕ ਸਾਰੀਆਂ ਇਹਦੀਆਂ ਜਿਹੜੀਆਂ ਢਿੱਲਾਂ ਢੁੱਲਾਂ ਕਵਰ ਕਰ ਜਾਣੀਆਂ ਵਾ।
ਇਹ ਵੀਰ ਜੀ ਟਿੱਪਣ ਟੁੱਪਣ ਐ ਪੂਰੀ ਓਕੇ ਆ ਮੱਝ।
ਤੇ ਸੂਣ ਤੱਕ ਹੀ ਚੱਡਾ ਲਾ ਜੂਗੀ ਕਰਮ ਵਾਲੀ ਜਿੱਦਣ ਬਣ ਗਈ, ਫੁੱਟ ਫੁੱਟ ਬਾਹਰ ਨੂੰ ਆ ਜਾਣਾ ਵਾ ਉਹਨੇ।
ਹਾਂਜੀ।
ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਮੁੱਲ ਕਰਾਉਣ ਨੂੰ ਤੇ ਇਹਦਾ ਨਾ ਤਾਂ ਆ ਮੁੱਲ ਥੋੜਾ ਜਿਹਾ, ਤੇ ਕਿਉਂਕਿ ਕੱਚੀ ਆ ਮੱਝ, ਕਿਸੇ ਵੀਰ ਭਰਾ ਨੇ ਸਾਂਭਣ ਵਾਲੇ ਨੇ ਵੀ ਲੈਣੀ ਆ, ਕਿਸੇ ਨੇ ਸੇਲ ਕਰਨ ਵਾਲੇ ਨੇ ਲੈਣੀ ਆ, ਤੇ ਇਹਦਾ ਮੁੱਲ ਆਪਾਂ ਫੋਨ ਤੇ ਕਰ ਦਾਂਗੇ।
ਅੱਛਾ ਜੀ, ਉੱਚਾ। ਹਾਂਜੀ ਹਾਂਜੀ। ਅੱਛਾ ਜੀ, ਫੋਨ ਤੇ।
ਫੋਨ ਤੇ। ਹਾਂਜੀ।
ਠੀਕ ਹੈ ਜੀ। ਲਓ ਜੀ, ਇਹ ਝੋਟੀ ਦਾ।
ਤੇ ਕਿਉਂਕਿ ਮੱਝ ਜਿੱਦਣ ਸੂਪੀ ਨਾ, ਬੱਚਾ ਬਾਹਰ ਆ ਗਿਆ, ਉਦਣ ਮੱਝ ਇੱਕ 65 65 ਦੀ 60 ਦੀ ਵਿਕਦੀ ਆ। ਪਰ ਹੁਣ ਆਪਾਂ ਚਲੋ ਆਪਣਾ ਸਾਂਭ ਛੱਡ ਕੇ ਕਿਸੇ ਦੀ ਤੇ ਫੋਨ ਤੇ ਮੁੱਲ ਕਰਾਂਗੇ ਇਹਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ, ਜੇ ਕਿਸੇ ਵਪਾਰੀ ਭਰਾ ਨੇ ਖੜਨੀ ਆ ਤੇ ਤਾਂ ਵੀ ਕੋਈ ਪੈਸੇ ਚਾਰ ਕੱਢ ਸਕਦਾ ਉਹ ਵੀ।
ਕੱਢ ਸਕਦਾ ਕਿਉਂਕਿ ਚਲੋ ਪੜਦਾ ਪੜਦਾ ਹੀ ਹੁੰਦਾ ਕਿਸੇ ਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਬਾਈ ਪੰਜਵੇਂ ਨੰਬਰ ਤੇ ਆ ਗਈ ਵੈੜ।
ਪੰਜਵੇਂ ਨੰਬਰ ਤੇ ਵੀਰ ਜੀ ਵੈੜ ਆ, ਇਹਨੂੰ ਸੂਈ ਨੂੰ ਇਹ ਵੀ ਮੰਨ ਲਓ ਵੀ ਭੁੱਖ ਦੀ ਮਾਰੀ ਆ ਹਿਸਾਬ ਨਾਲ, ਤੇ ਚਲੋ ਜਿੰਨੇ ਜੋਗੀ ਹੈਗੀ ਚੰਗੀ ਆ ਵਿਚਾਰੀ।
ਹਾਂਜੀ।
ਦੁੱਧ ਵੀਰ ਜੀ ਇਹਦੇ ਕੋਲ 12 ਕਿਲੋ ਹੋਊਗਾ ਜੇ। ਸੂਈ ਨੂੰ ਇਹਨੂੰ ਕੋਈ ਅੱਜ 10 ਕੁ ਦਿਨ ਹੋ ਗਏ ਜੇ, 10 ਤੋਂ 12 ਕੁ ਦਿਨ, ਤੇ ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ।
ਅੱਛਾ ਜੀ। ਠੀਕ ਹੈ ਜੀ। ਲਓ ਜੀ, ਸੂਈ ਨੂੰ 10-12 ਦਿਨ ਤੇ ਸੂਆ ਬਾਈ ਦੂਜਾ।
ਹਾਂਜੀ, ਦੂਜਾ ਜੇ ਸਾਂਭ ਘੱਟ ਕਰਦੇ ਵੀਰ ਜੀ, ਇਹੋ ਚੰਗੀ ਵੈੜ ਦੀ ਸਾਂਭ ਕੀਤੀ ਨਹੀਂ ਨਾ, ਤੇ 17 18 ਕਿਲੋ ਦੁੱਧ ਦੇਣਾ ਇਹਦੇ ਨਾਲੇ, ਰੁਪਈਏ ਚੰਗੇ ਵੱਟ ਲੈਣੇ ਘਰ ਵਾਲੇ ਨੇ ਵੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਹੁਣ ਕਿੰਨਾ ਇਸ ਟਾਈਮ ਮੌਕੇ ਤੇ?
ਇਸ ਟਾਈਮ 12 ਕਿਲੋ ਹੋਊਗਾ ਜੀ।
ਠੀਕ ਹੈ। ਲਓ ਜੀ, ਮੌਕੇ ਤੇ ਜਿਹੜਾ 12 ਲੀਟਰ ਤੇ ਹੈ, ਇਹ ਕੁੜੀ ਫਾਰਮ ਵਾਲੀ ਆ, ਬਾਕੀ ਸਾਂਭ ਨਹੀਂ ਭਰਾ ਚਲੋ ਕਰਦੇ।
ਸਾਂਭ ਨਹੀਂ ਕੀਤੀ ਕਿਸੇ ਨੇ ਵੀਰ ਭਰਾ ਨੇ।
ਪੈਰ ਵੀ ਨਹੀਂ ਬਣਾਏ ਜੇ।
ਤੇ ਪੈਰ ਵੀ ਮੇਰੇ ਹਿਸਾਬ ਨਾਲ ਇੱਕ ਬੰਨ ਵਾਲਾ ਬਾਈ ਕਹਿੰਦਾ ਪੈਰ।
ਪੈਰ ਵੀ ਅਜੇ ਬੰਨ ਵਾਲਾ ਵੀਰ ਜੀ, ਅਗਲਾ ਇੱਕ ਪੈਰ ਬੰਨ ਵਾਲਾ।
ਚੁੰਝਾਂ ਚੁੰਝਾਂ ਸਾਰਿਆਂ ਦੀਆਂ ਲਾਹੁਣ ਵਾਲੀਆਂ।
ਚਲੋ ਸਾਡੀ ਵੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਕੋਈ ਭਰਾ ਪੈਸੇ ਖਰਚ ਲੈਂਦਾ ਵਾ ਤੇ ਚਲੋ ਇਹੋ ਜਿਹੀਆਂ ਚੀਜ਼ਾਂ ਤੇ ਵੀ ਗੌਰ ਕਰਿਆ ਕਰੋ, ਕਿਉਂਕਿ ਇਹਦੇ ਨਾਲ ਇੱਕ ਪਸ਼ੂ ਦਾ ਸੌਖਾ ਹੋ ਜਾਂਦਾ ਕੰਮ, ਇੱਕ ਦੁੱਧ ਦੱਧ ਨੂੰ ਚਲੋ ਚੰਗਾ ਰਹਿੰਦਾ ਵਾ।
ਇਹ ਪੈਰ ਦਾ ਕਰਕੇ ਥੋੜੀ ਔਲ ਜੀ ਵੀ ਕਰਦੇ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮੰਨ ਲਓ ਵੀ ਚਲੋ ਪੈਰ ਬੰਨਣ ਵਾਲਾ ਦਰਦ ਤੇ ਮਨਾਉਣੀ ਹੀ ਮਨਾਉਣੀ ਉਹਨੇ। ਤੇ ਆਰਡਰ ਕੁਆਲਿਟੀ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਤੇ ਇਹਦੇ ਪਿੱਛੇ ਜਵਾਕ ਕਿਹੜਾ ਜੇ?
ਇਹਦੇ ਪਿੱਛੇ ਮੇਲ ਕਾਫ ਦੇ ਵੀਰ ਜੀ ਆਹ ਪਰਲੇ ਪਾਸੇ।
ਲਓ ਜੀ, ਆਹ ਵਾਲਾ ਮੇਲ ਕਾਫ ਜੇ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ। ਮੰਨ ਲਓ ਅਸੀਂ 10 ਤੋਂ 15 ਕੁ ਦਿਨ ਮੰਨ ਕੇ ਲਵੇ ਕੋਈ ਵੀਰ ਭਰਾ।
ਠੀਕ ਹੈ, ਠੀਕ ਹੈ ਜੀ। ਤੇ ਕੋਈ ਭਰਾ ਸਾਂਭ ਵਾਲਾ ਲੈ ਜੂਗਾ, ਦੁੱਧ ਚਲੋ ਚੰਗਾ ਕੱਢੀ ਜਾਣਾ, ਬਾਕੀ ਲਿੱਸੀ ਆ।
ਦੁੱਧ ਵੀਰ ਜੀ ਐਰਕੀ 14 15 ਕਿਲੋ ਕੋਈ ਵੀਰ ਭਰਾ ਚੋਈ ਜਾਊਗਾ ਮੰਨ ਲਓ।
ਅੱਛਾ ਜੀ।
ਬਾਕੀ ਹੈ ਠੰਡੀ ਠੁੰਡੀ ਆ, ਕੋਈ ਬੰਗਾ ਪਾਵੇ ਨਾ ਪਾਵੇ ਇਧਰ ਕੋ।
ਠੀਕ ਹੈ, ਠੀਕ ਹੈ ਜੀ।
ਤੇ ਇਹ ਵੀ ਹੁਣੇ ਆਈ ਅਜੇ, ਨਵਾਈ ਨੁਵਾਈ ਵੀ ਨਹੀਂ ਗਈ, ਮੈਂ ਵੀ ਮੇਰੇ ਤੋਂ ਵੀ ਨਵਾਈ ਗਈ। ਚਲੋ ਜਿੰਨੇ ਕੁ ਦਿਨ ਸਾਡੇ ਕੋਲ ਹੋਵੇ, ਅਸੀਂ ਤੇ ਪੂਰੀ ਸੇਵਾ ਕਰਾਂਗੇ ਕਰਮਾਂ ਦੀ।
ਠੀਕ ਹੈ ਜੀ। ਹਾਂਜੀ ਹਾਂਜੀ। ਆਹ ਚਲੋ ਜਿੰਨੇ ਜੋਗੇ ਆਪਾਂ ਆ ਗਏ ਆ। ਤੇ ਇਹਦਾ ਮੁੱਲ ਫਿਰ?
ਤੇ ਇਹ ਮੁੱਲ ਵੀਰ ਜੀ ਭਾਵੇਂ 40 ਕਰ ਲਓ, 35 ਕਰ ਲਓ, 30,000 ਦੀ ਦੇ ਦਈਏ।
30 ਦੀ ਛੱਡ ਦਈਏ ਥੋੜਾ ਬਹੁਤਾ ਕਿਰਾਇਆ ਭਾੜਾ।
30 ਦੇ ਦਈਏ। 25,000 ਚੋਂ 200 ਰੁਪਈਆ ਛੋਟ ਕਰ ਦਾਂਗੇ ਵੀਰ ਜੀ।
ਲਓ ਜੀ, 25,000 ਤੋਕੜਾਂ ਵਾਲਾ ਹਿਸਾਬ ਆ ਤੇ ਬਾਕੀ ਹੈ ਸੱਜਰ ਸੂਈ ਆ।
ਤੋਕੜਾਂ ਦਾ ਭਾਅ ਦੇਤਾ ਜੇ ਸੱਜਰ ਦਾ, ਤੋਕੜਾਂ ਵਾਲਾ ਜੀ ਹੈ, ਸੱਜਰ ਸੂਈ ਜੇ।
ਤੇ ਕੋਈ ਭਰਾ ਲੈ ਜਾਊਗਾ ਤੇ ਚਲੋ ਦੁੱਧ ਦੇ ਡੱਕੇ ਲਾਈ ਜਾਣੇ ਕਰਮ ਵਾਲੀ ਨੇ, ਬਿਲਕੁਲ ਹੀ ਨਾਰਮਲ ਰੇਟ ਪਾਤਾ ਬਾਈ ਨੇ ਇਹਦਾ ਵੀ।
ਹਾਂਜੀ ਹਾਂਜੀ।
ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।